ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਕੁਲਵੀਰ ਸਿੰਘ, ਨਕੋਦਰ ਤੋਂ। ਮੈਂ 2 ਸਾਲ ਪਹਿਲਾਂ ਭਾਈ ਸਾਹਿਬ ਜੀ ਨਾਲ ਜੁੜਿਆ ਸੀ। ਪਹਿਲਾਂ ਮੈਂ ਗੁਰਬਾਣੀ ਪੜ੍ਹਦਾ ਹੁੰਦਾ ਸੀ, ਸੁਖਮਨੀ ਸਾਹਿਬ ਦਾ ਪਾਠ ਜ਼ਿਆਦਾ ਕਰਦਾ ਸੀ। ਫਿਰ ਇਹਨਾਂ ਨਾਲ ਮੈਂ ਫੋਨ 'ਤੇ ਗੱਲ ਕੀਤੀ ਸੀ ਵੀ ਗੁਰਬਾਣੀ ਅਤੇ ਸਿਮਰਨ 'ਚ ਕੀ ਫਰਕ ਆ। ਇਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਗਰੁੱਪ ਨਾਲ ਜੁੜ ਜਾਓ। ਮੈਂ ਗਰੁੱਪ ਨਾਲ ਪਹਿਲੇ ਦਿਨ ਹੀ ਜੁੜਿਆ, ਉੱਦਣ ਹੀ ਮੈਂ ਸਿਮਰਨ ਚੱਲਦਾ ਸੀ ਕਥਾ ਤੋਂ ਬਾਅਦ ਵਿੱਚ, ਅਤੇ ਬਸ ਪ੍ਰੈਕਟੀਕਲ ਵੀ ਸਾਂਝਾ ਕਰ ਰਹੇ ਸੀ। ਪਰ ਮੇਰੇ ਦਿਲ 'ਚ ਆਈ ਵੀ ਇੱਦਾਂ ਵੀ ਇਹ ਗੱਲਾਂ ਕਿੱਦਾਂ ਹੋ ਸਕਦੀਆਂ, ਜਿੱਦਾਂ ਵੀ ਸਾਰੇ ਕਹਿਣ ਡੇ ਸਾਡੇ ਆਵਾਜ਼ਾਂ ਸੁਣਦੀ ਆ ਸਾਨੂੰ, ਵੀ ਅਨਹਦ ਨਾਦ ਸੁਣ ਰਹੇ ਆ। ਮੇਰੇ ਮਨ 'ਚ ਆਇਆ, ਮੈਂ ਇੱਦਾਂ ਹੀ ਉੱਠ ਕੇ ਬਾਹਰ ਗਿਆ। ਬਾਹਰੋਂ ਜਦੋਂ ਅੰਦਰ ਆਇਆ, ਮੈਂ ਵੀ ਨਾਲ ਕਰਨ ਲੱਗ ਪਿਆ। ਮੈਂ 5 ਮਿੰਟ ਹੀ ਕੀਤਾ ਹੋਊਗਾ, ਉਹੀ ਆਵਾਜ਼ਾਂ ਮੈਨੂੰ ਸੁਣਨ ਲੱਗ ਪਈਆਂ। ਮੈਂ 2 ਦਿਨ ਨਹੀਂ ਮੈਨੂੰ ਨੀਂਦ ਆਈ ਉਹਨਾਂ ਨਾਲ। 2 ਦਿਨ ਮੈਂ ਜਾਗਦਾ ਰਿਹਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਇੰਨੀਆਂ ਜ਼ਿਆਦੀਆਂ ਤੇਜ਼ ਹੋ ਗਈਆਂ ਉਹ। ਪਰ ਉਹ ਹਟੀਆਂ ਨਹੀਂ। ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹੀ ਆ। 2 ਸਾਲ ਹੋ ਗਏ ਹੁਣ, ਉਹ ਮੇਰੇ ਬੰਦ ਨਹੀਂ ਹੋਈਆਂ ਹਾਲੇ ਤੱਕ। ਸਾਰਾ ਕੁਝ ਜੋ ਮੈਂ ਸੁਣਿਆ ਸੀਗਾ, ਜੋ ਪ੍ਰੈਕਟੀਕਲ ਲੋਕ ਸਾਂਝਾ ਕਰਦੇ, ਸਾਰਾ ਕੁਛ ਹੀ ਮੈਂ ਦੇਖ ਲਿਆ ਉਹ। ਹਾਂਜੀ, ਅੰਮ੍ਰਿਤ ਵੀ ਮੂੰਹ 'ਚ ਆਉਂਦਾ ਸੀ, ਸਭ ਕੁਛ ਹੋਇਆ ਮੇਰੇ ਨਾਲ ਉਹੀ। ਪਰ ਪਹਿਲਾਂ ਮੈਂ ਇਹਨਾਂ ਗੱਲਾਂ ਨੂੰ ਮਜ਼ਾਕ ਸਮਝਦਾ ਸੀਗਾ ਵੀ ਉੱਦਾਂ ਹੀ ਲੋਕ ਕਹਿੰਦੇ ਆ, ਪਰ ਜਦੋਂ ਮੇਰੇ ਨਾਲ ਹੋਇਆ, ਫਿਰ ਮੈਂ ਸਮਝਿਆ, ਫਿਰ ਮੈਂ ਯਕੀਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ।
ਪਹਿਲਾਂ ਗੁਰਬਾਣੀ ਪੜ੍ਹਦੇ ਸੀ? ਗੁਰਬਾਣੀ ਜ਼ਿਆਦਾ ਪੜ੍ਹਦੇ ਸੀਗੇ?
ਬਹੁਤ।
ਅੱਛਾ, ਗੱਲ ਕਰਨ ਨਾਲ ਹੀ ਉਸ ਤੋਂ ਬਾਅਦ ਤੁਸੀਂ ਸਿਮਰਨ ਸ਼ੁਰੂ ਕੀਤਾ ਹੈ?
ਉੱਦਣ ਤੁਹਾਡੇ ਨਾਲ ਜਿੱਦਣ ਮੈਂ ਗੱਲ ਕੀਤੀ, ਉੱਦਣ ਮੈਂ ਜੁਆਇਨ ਕਰ ਲਿਆ।
ਉਸੇ ਦਿਨ ਜੁਆਇਨ ਕਰ ਲਿਆ?
ਉਸ ਦਿਨ ਜੁਆਇਨ ਕਰ ਲਿਆ ਮੈਂ ਰਾਤ ਨੂੰ। ਪਰ ਕੁਦਰਤੀ ਪ੍ਰੈਕਟੀਕਲ ਦੀ ਕਲਾਸ ਸੀ ਉੱਦਾਂ। ਸੁਣਦਾ ਰਿਹਾ ਮੈਂ, ਸਮਝ ਜਿੱਦਾਂ ਯਕੀਨ ਜਿਹਾ ਨਹੀਂ ਕਰਦਾ ਸੀ। ਮੈਂ ਬਾਹਰ ਗਿਆ, ਮੈਂ ਕਰਦਾ ਕਰਦਾ ਹੀ ਬਾਹਰ ਗਿਆ ਅਤੇ ਮੈਂ ਆ ਕੇ ਕੀਤਾ, 5 ਮਿੰਟ ਹੀ ਕੀਤਾ, ਬਸ ਫਿਰ ਆਵਾਜ਼ਾਂ ਆਉਣ ਲੱਗ ਪਈਆਂ। ਉਦੋਂ ਬਾਅਦ 'ਚ ਵੀ ਮੇਰਾ ਮਨ ਨਹੀਂ ਕਿਸੇ ਬੰਨੇ ਗਿਆ। ਜੇ 90% ਟਿਕ ਗਿਆ ਸੀਗਾ ਵੀ ਕੋਈ ਵਿਚਾਰਾਂ ਦਾ ਤਾਂ ਮਤਲਬ ਹੀ ਨਹੀਂ ਸੀ। ਨਹੀਂ ਤਾਂ ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਹੁੰਦੀ ਰਾਤ। ਮੈਂ ਜਦੋਂ ਵਿਚਾਰ ਚੱਲੀ ਜਾਣੇ, ਨੀਂਦ ਹੀ ਨਾ ਆਉਣੀ ਮੈਨੂੰ ਸਾਰੀ ਰਾਤ। ਹੁਣ 2 ਸਾਲਾਂ 'ਚ ਕਦੀ ਇੱਦਾਂ ਨਹੀਂ ਹੋਈ।
ਇਹ 2 ਸਾਲ ਹੋ ਗਏ?
2 ਸਾਲ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣਿਆ ਭਾਈ ਸਾਹਿਬ ਭਾਈ ਕੁਲਵੀਰ ਸਿੰਘ, ਕੁਲਵੀਰ ਸਿੰਘ ਜੀ, ਏਰੀਆ ਨਕੋਦਰ, ਪਿੰਡ ਕਿਹੜਾ ਤੁਹਾਡਾ? ਆਲੋਵਾਲ ਪਿੰਡ ਹੈ ਨਕੋਦਰ ਦੇ ਨੇੜੇ। ਉੱਥੋਂ ਦੇ ਰਹਿਣ ਵਾਲੇ ਗੁਰਮੁਖ। ਇਹਨਾਂ ਨੇ 2 ਸਾਲ ਪਹਿਲਾਂ YouTube ਦੇ ਉੱਤੇ ਦੇਖਿਆ ਸੀ ਪ੍ਰੋਗਰਾਮ। ਮਨ ਦੇ ਵਿੱਚ ਲਾਲਸਾ ਸੀ, ਗੁਰਬਾਣੀ ਪੜ੍ਹਦੇ ਸੀ, ਗੁਰੂ ਘਰ ਦੇ ਨਾਲ ਪਿਆਰ ਸੀ, ਬਾਣੀ ਦੇ ਨਾਲ ਪਿਆਰ ਸੀ, ਮਾਲਕ ਨੂੰ ਮਿਲਣ ਦੀ ਤਾਂਘ ਸੀ, ਪਰ ਹੈਗੇ ਸੀ ਕਲੀਨ ਸ਼ੇਵ, ਅੱਜ ਵੀ ਕਲੀਨ ਸ਼ੇਵ ਨੇ ਮਤਲਬ ਕਿ। ਪਰ ਮਨ ਦੇ ਵਿੱਚ ਇੱਛਾ ਸੀ ਮਾਲਕ ਦੇ ਪ੍ਰਤੀ।
ਉਹ YouTube 'ਤੇ ਵੇਖ ਕੇ ਇਹਨਾਂ ਨੇ ਦਾਸ ਦੇ ਨਾਲ ਫੋਨ 'ਤੇ ਗੱਲਬਾਤ ਕੀਤੀ। ਪੁੱਛਦੇ ਸੀ ਕਿ ਗੁਰਬਾਣੀ ਕਰੀਏ, ਪੜ੍ਹੀਏ ਜਾਂ ਸਿਮਰਨ ਕਰੀਏ, ਕੀ ਫਰਕ ਹੈ ਇਸ ਦੇ ਵਿੱਚ? ਦਾਸ ਨੇ ਆਪਣੇ ਮਤ ਬੁੱਧ ਨਾਲ ਸਮਝਾਇਆ ਕਿ ਗੁਰਬਾਣੀ ਗਿਆਨ ਦਾ ਸਾਗਰ ਹੈ, ਇਹ ਸਾਨੂੰ ਗਿਆਨ ਦਿੰਦੀ ਹੈ, ਪਰ ਜੋ ਜਾਪ ਕਰਨਾ, ਜਾਪ ਆਪਾਂ ਵਾਹਿਗੁਰੂ ਗੁਰਮੰਤਰ ਦਾ ਕਰਨਾ। ਜਿਸ ਦਿਨ ਸਾਡੇ ਹਿਰਦੇ 'ਤੇ ਵਾਹਿਗੁਰੂ ਗੁਰਮੰਤਰ ਵਸ ਜਾਏਗਾ, ਉਸ ਦਿਨ ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ ਹੋਏਗਾ। ਅਤੇ ਜਿਸ ਦਿਨ ਇਹ ਪਹਿਲੇ ਦਿਨ ਜੁੜੇ, ਸੰਗਤਾਂ ਪ੍ਰੈਕਟੀਕਲ ਕਰ ਰਹੀਆਂ ਸੀ, ਸੰਗਤਾਂ ਦੱਸ ਰਹੀਆਂ ਸੀ ਕਿ ਸਾਡੇ ਅੰਦਰ ਅਨਹਦ ਬਾਣੀ ਪ੍ਰਗਟ ਹੋ ਗਈ, ਸਾਡੇ ਅੰਦਰ ਬਗੈਰ ਹਾਰਮੋਨੀਅਮ ਤੋਂ ਹਾਰਮੋਨੀਅਮ ਵੱਜਦਾ, ਬਗੈਰ ਤਬਲੇ ਤੋਂ ਤਬਲਾ ਵੱਜਦਾ, ਬਗੈਰ ਬੱਦਲਾਂ ਤੋਂ ਵਰਖਾ ਹੁੰਦੀ ਹੈ ਅਤੇ ਬਗੈਰ ਕੁਛ ਖਾਧਿਆਂ ਮੂੰਹ ਮਿੱਠਾ ਹੋ ਜਾਂਦਾ। ਇਹ ਗੁਰਮੁਖ ਸੁਣਦੇ ਸੀ ਅਤੇ ਸੁਣ ਕੇ ਚੱਕਰਾਂ ਦੇ ਵਿੱਚ ਪੈ ਗਏ ਸੀ ਕਿ ਇਹ ਕਦੇ ਹੋ ਨਹੀਂ ਸਕਦਾ, ਇਹ ਕਿੱਦਾਂ ਹੋ ਸਕਦਾ ਕਿ ਕੋਈ ਤਬਲਾ ਨਹੀਂ ਹੈ, ਤਬਲਾ ਵੱਜ ਰਿਹਾ, ਕਿ ਬੱਦਲ ਨਹੀਂ ਹੈ, ਵਰਖਾ ਹੋ ਰਹੀ ਹੈ, ਮੂੰਹ ਮਿੱਠਾ ਹੋ ਰਿਹਾ, ਕੁਛ ਖਾਧਾ ਵੀ ਨਹੀਂ ਹੈ। ਪਰ ਸੁਣਦੇ ਸੁਣਦੇ ਇਹ ਅਚਾਨਕ ਕਹਿੰਦੇ ਅਸੀਂ ਬਾਹਰ ਚਲੇ ਗਏ। ਬਾਹਰ ਵੀ 5-7 ਮਿੰਟ ਇਹਨਾਂ ਨੇ ਸਿਮਰਨ ਕੀਤਾ, ਜਿੱਦਾਂ ਦੱਸਿਆ ਗਿਆ ਸੀ ਗੁਰੂ ਦੀ ਮੱਤ ਅਨੁਸਾਰ। ਜਦੋਂ ਵਾਪਸ ਆਉਂਦੇ ਆ 5-7 ਮਿੰਟਾਂ ਤੋਂ ਬਾਅਦ, ਕਹਿੰਦੇ ਸੇਮ ਕਹਾਣੀ ਜੋ ਸੁਣੀ ਸੀ ਉਹ ਮਾਲਕ ਦੀ ਬਖਸ਼ਿਸ਼ ਹੋ ਗਈ, ਮਾਲਕ ਦੀ ਕਿਰਪਾ ਹੋ ਗਈ। ਜੋ ਸੰਗਤਾਂ ਕੋਲੋਂ 5-7 ਮਿੰਟ ਪਹਿਲਾਂ ਸੁਣਿਆ ਸੀ ਉਹ ਸਭ ਕੁਝ ਪ੍ਰਾਪਤ ਹੋ ਗਿਆ। ਗੁਰਮੁਖ ਪਿਆਰਿਓ, ਇਹ ਹੈ ਮੇਰੇ ਮਾਲਕ ਦਾ ਸ਼ੁਕਰੀਆ ਅਦਾ ਕਹਿ ਲਈਏ ਇਸ ਨੂੰ, ਮੇਰੇ ਮਾਲਕ ਦਾ ਕਰਿਸ਼ਮਾ ਕਹਿ ਲਈਏ, ਜਿਸ ਨੂੰ 10 ਮਿੰਟ ਬੰਦਾ ਪਹਿਲਾਂ ਮੰਨਣ ਨੂੰ ਤਿਆਰ ਨਹੀਂ ਸੀ ਕਿ ਇੱਦਾਂ ਨਹੀਂ ਹੋ ਸਕਦਾ, ਮੇਰੇ ਮਾਲਕ ਨੇ ਉਹਨਾਂ ਦੀ ਝੋਲੀ ਦੇ ਵਿੱਚ ਇਹ ਦਾਤ ਪਾ ਦਿੱਤੀ। ਵਿਸ਼ਵਾਸ ਕਰੀਏ। ਇਸੇ ਕਰਕੇ ਮੇਰੇ ਸਾਹਿਬਾਂ ਨੇ ਗੁਰਬਾਣੀ ਚ ਆਖਿਆ, ਮਨ ਮਾਨਿਆ ਤਉ ਹਰ ਜਾਣਿਆ। ਪਹਿਲਾਂ ਇਹਨਾਂ ਦਾ ਮਨ ਨਹੀਂ ਮੰਨਦਾ ਸੀ, ਉਹ ਮਨ ਮੰਨ ਗਿਆ, ਮਨ ਮੰਨ ਗਿਆ ਤੇ ਹਰੀ ਨੂੰ ਜਾਣ ਲਿਆ। ਤੁਸੀਂ ਵੀ ਕੋਸ਼ਿਸ਼ ਕਰਿਓ ਇਸ ਮਨ ਨੂੰ ਕੁੱਟ ਕੇ ਮਨਾਉਣ ਦੀ, ਜਾਂ ਪਿਆਰ ਨਾਲ ਮਨਾਓ ਜਾਂ ਕੁੱਟ ਕੇ ਮਨਾਓ, ਦੋ ਹੀ ਤਰੀਕੇ ਗੁਰਬਾਣੀ ਦੇ ਵਿੱਚ ਦੱਸੇ ਗਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।